ਆ ਵੀਡੀਓ ਵੇਖਿਓ ਵੀਰ ਨੇ ਕਿੰਨੀਆਂ ਸੱਚੀਆਂ ਗੱਲਾਂ ਕੰਨੀਆਂ ਨੇ ਮੈਂ ਕੀ ਲੈਣਾ ਸ਼ੌਕਾਰਾਂ ਤੋਂ ਹਰ ਮਾੜਾ ਬੰਦਾ ਯਾਰ ਮੇਰਾ ਓਏ ਨਾ ਬੁੱਕਲ ਦੇ ਵਿੱਚ ਛੁਰੀ ਰੱਖਾਂ ਨਾ ਦੋਰਾਏ ਕਿਰਦਾਰ ਮੇਰਾ ਓਏ ਮੈਂ ਭੇਦੀ ਬਣ ਕੇ ਸੱਜਣਾ ਦਾ ਕਿਸੇ ਘਰ ਦੀ ਲੰਕਾ ਟਾਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹਰ ਇੱਜ਼ਤ ਦਾ ਖਾਂਦਾ ਕਦੇ ਪੱਖਾ ਦੇ ਕੇ ਸੇਵਾ ਵਿੱਚ ਉਹ ਤੇ ਨੀ ਨਾਂ ਲਖਵਾਉਂਦਾ ਹਾਂ ਮਾੜੇ ਨੂੰ ਚਪਲਾਂ ਲੈ ਦਿੰਦਾ ਨਾ ਕਦੇ ਸਟੋਰੀ ਪਾਉਂਦਾ ਮੈਂ ਮੂੰਹ ਦਾ ਮਿੱਠਾ ਬਣ ਕੇ ਹੋਏ ਕਦੇ ਅੰਦਰੋਂ ਸ਼ੁਰੀਆਂ ਵਾਂਦਾ ਨਹੀਂ ਓਏ ਮੈਂ ਆਂਡਾ ਮੀਠਾ ਖਾ ਲੈਂਦਾ ਪਰ ਹੱਥ ਕਿਸੇ ਦਾ ਖਾਣਦਾ ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ ਕਈ ਧੰਦੇ ਲਈ ਪੱਗ ਚਿੰਦੇ ਆ ਓਏ ਮੈਂ ਪਹਿਣਾ ਦੇ ਲੱਕ ਮਿੰਦਾ ਨਹੀਂ ਤੇ ਕਈ ਪੱਗਾਂ ਬਨ ਕੇ ਮਿੰਦੇ ਆ ਓਏ ਉਹ ਜਿਹਨੂੰ ਮਾਂ ਪਹਿਣ ਨਹੀਂ ਸੁਣ ਸਕਦੀ ਕੋਈ ਐਸਾ ਗੀਤ ਮੈਂ ਗਾਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮਥੇ ਟੇਕਦਾ ਨਹੀਂ ਮੈਂ ਪਾ ਕੇ ਕੁਰਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ ਓ ਮੈਨੂੰ ਲੋਕੀ ਚੰਗਾ ਆਖਣ ਓਏ ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ ਓਏ ਮੈਂ ਆਂਦਾ ਮੀਟ ਤਾਂ ਖਾਂ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ